ਇੱਥੇ ਕਦੇ ਵੀ ਗੈਂਗਵਾਰ ਹੋ ਜਾਂਦੀ ਹੈ, ਇਸ ਲਈ ਅਨਮੋਲ ਬਿਸ਼ਨੋਈ ਦੀ ਜੋ ਸੁਰੱਖਿਆ ਉਸ ਨੂੰ ਯਕੀਨੀ ਬਣਾਇਆ ਜਾਵੇ। ਤਾਂ ਪਰਿਵਾਰ ਦੇ ਵੱਲੋਂ ਹੁਣ ਕੇਂਦਰ ਸਰਕਾਰ ਨੂੰ ਅਜਿਹੀ ਅਪੀਲ ਕੀਤੀ ਗਈ ਹੈ। ਚਚੇਰੇ ਭਰਾ ਰਮੇਸ਼ ਬਿਸ਼ਨੋਈ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੀਡੀਆ ਤੋਂ ਅਜਿਹੀ ਜਾਣਕਾਰੀ ਮਿਲੀ ਹੈ ਕਿ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਦੀ ਸਰਕਾਰ ਦੇ ਵੱਲੋਂ ਡਿਪੋਰਟ ਕੀਤਾ ਗਿਆ ਤੇ ਹੁਣ ਇੱਕ ਹੋਰ ਗੈਂਗਸਟਰ ਦੇ ਨਾਲ ਉਸ ਨੂੰ ਭਾਰਤ ਲਿਆਂਦਾ ਜਾ ਰਿਹਾ ਹੈ। ਦੋਹਾਂ ਨੂੰ ਦਿੱਲੀ ਏਅਰਪੋਰਟ ਤੇ ਉਤਾਰਿਆ ਜਾਵੇਗਾ। ਇਸੇ ਦੇ ਨਾਲ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਪਰਿਵਾਰ ਨੇ ਇੱਕੋ ਮੰਗ ਸਰਕਾਰ ਦੇ ਅੱਗੇ ਰੱਖੀ ਹੈ ਕਿ ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਉਹ ਇਹ ਕਹਿਣਾ ਚਾਹੁੰਦੇ ਨੇ ਕਿ ਅਨਮੋਲ ਬਿਸ਼ਨੋਈ ਦੀ ਜਿਹੜੀ ਜਾਨ ਦੀ ਸੁਰੱਖਿਆ ਹੈ ਉਸ ਨੂੰ ਯਕੀਨੀ ਬਣਾਇਆ ਜਾਵੇ, ਕਿਉਂਕਿ ਇੱਥੇ ਗੈਂਗਸਟਰਾਂ ਦੇ ਕਈ ਗਰੁੱਪ ਬਣੇ ਹੋਏ ਨੇ, ਕਦੇ ਵੀ ਗੈਂਗਵਾਰ ਹੋ ਜਾਂਦੀ ਹੈ, ਇਸ ਲਈ ਅਨਮੋਲ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਬਾਕੀ ਉਹਨਾਂ ਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ।
परिवार का सबसे पहले तो उसकी सुरक्षा का है, तो मैं भारत सरकार से, माननीय प्रधानमंत्री जी से और माननीय गृह मंत्री जी से ये परिवार की तरफ से निवेदन करना चाहता हूँ कि अनमोल की जो है सुरक्षा यकीनी बनाई जाए, क्यों हमें अंदेशा है जिस तरह गैंगवार हो रही है तो कहीं उस बच्चे के साथ कोई गैंगवार ना हो जाए। बाकी क्योंकि हमारा परिवार और हमारा समाज सदैव कानून का सम्मान किया है, सम्मान करते हैं और सम्मान करते रहेंगे। लेकिन अब थोड़ा सा चिंता का विषय हो गया, जिस तरह उसको लेके आए हैं, ठीक है लेके आए, अगर वो गुनाहगार है तो तो देखो इंक्वायरी का पार्ट है, उसमें तो किंतु परंतु वो पहले नहीं कर सकते। अगर पहले <clears throat> पहले बोलते हैं तो वो भी जल्दबाजी होगी। लेकिन अब जो मेन हमारी जो चिंता है आज इसी बात की है कि उसकी जो सुरक्षा यकीनी बने जाए।
तो कई मामलों में वो वांटेड है, तो क्या इसी तरह रहा है, कैसे पहुंचा, कैसे इस दुनिया में?
देखो, उसको सबसे पहले जो सज़ा मिली है वो तो लॉरेंस का छोटा भाई होने के नाते ही उसको सज़ा मिली है, ना तो वो इस लाइन में था। पहले एक जो है उसका आ, कोई पंप का रोला था, उसमें उसका डाके का बना के एफ I R lodge कर दी। ये भी एक सोची समझी चाल के तहत हुआ सारा कुछ। और उसमें जो है हमने जमानत करवा ली, जमानत करवा के वो घर आ गया। और उसके बाद चाचा जी ने अपने घर के जो कैमरे लगा लिए ताकि ये बाहर जाए तो पता और इसका सबूत हो भी ये बाहर गया कि नहीं गया। फिर पुलिस आने लग गई, चक्कर बे चक्कर। तो उसके दिमाग में एक ही बात बैठ के कि ये छोड़ेंगे तो नहीं। तो वो वैष्णो देवी का कह के गया कि वैष्णो देवी जाके आ रहा हूँ, वापस आ जाऊंगा। तो हमने सोचा वो वैष्णो, तो उसके बाद वो कभी आया भी नहीं वहाँ।
ਤਾਂ ਅਨਮੋਲ ਬਿਸ਼ਨੋਈ ਜਿਹੜਾ ਹੈ, ਸਿੱਧੂ ਮੂਸੇਵਾਲਾ ਕਤਲ ਕਾਂਡ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਕਾਤਲਾਂ ਨੂੰ ਉਸਨੇ ਹਥਿਆਰ ਦਿੱਤੇ ਸਨ, ਅਜਿਹੇ ਇਲਜ਼ਾਮ ਉਸ ਤੇ ਲੱਗੇ ਹੋਏ ਨੇ ਤੇ ਜਦੋਂ ਉਸ ਨੂੰ ਹੁਣ ਅਮਰੀਕਾ ਤੋਂ ਭਾਰਤ ਲਿਆਂਦਾ ਜਾਵੇਗਾ ਤਾਂ ਇਸ ਮਾਮਲੇ ਦੇ ਵਿੱਚ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਤਾਂ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜੋ ਸਾਬਕਾ ਵਿਧਾਇਕ ਬਾਬਾ ਸਿੱਦੀਕੀ ਦਾ ਦੋ ਹਜ਼ਾਰ ਚੌਵੀ ਅਕਤੂਬਰ ਦੇ ਵਿੱਚ ਕਤਲ ਹੋਇਆ ਸੀ, ਇਸ ਕੇਸ ਦੇ ਤਾਰ ਵਿੱਚ ਜਿਹੜੇ ਨੇ ਅਨਮੋਲ ਬਿਸ਼ਨੋਈ ਦੇ ਨਾਲ ਜੁੜੇ ਹੋਏ ਨੇ। ਉਸ ਨੂੰ ਮਾਸਟਰ ਮਾਈਂਡ ਇਸ ਕੇਸ ਦਾ ਦੱਸਿਆ ਗਿਆ ਸੀ। ਕਿਹਾ ਗਿਆ ਸੀ ਜਿਹੜੇ ਸ਼ੂਟਰ ਨੇ ਉਹ ਅਨਮੋਲ ਬਿਸ਼ਨੋਈ ਦੇ ਸੰਪਰਕ ਦੇ ਵਿੱਚ ਸਨ। ਇਸ ਤੋਂ ਇਲਾਵਾ ਜਦੋਂ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਅਦਾਕਾਰ ਸਲਮਾਨ ਖਾਨ ਦੇ ਮੁੰਬਈ ਵਾਲੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਤਾਂ ਇਸ ਮਾਮਲੇ ਦੇ ਵਿੱਚ ਵੀ ਅਨਮੋਲ ਬਿਸ਼ਨੋਈ ਦੀ ਭਾਲ ਜਾਰੀ ਸੀ। ਚਾਰਜ ਸ਼ੀਟ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਅਨਮੋਲ ਨੇ ਸ਼ੂਟਰ ਵਿੱਕੀ ਗੁਪਤਾ ਅਤੇ ਸਾਗਰਪਾਲ ਨੂੰ ਪ੍ਰੇਰਿਤ ਕੀਤਾ ਸੀ ਕਿ ਤੁਸੀਂ ਇਤਿਹਾਸ ਰਚੋਗੇ। ਤਾਂ ਹੁਣ ਜਦੋਂ ਅਮਰੀਕਾ ਦੀ ਸਰਕਾਰ ਨੇ ਉਸ ਨੂੰ ਡਿਪੋਰਟ ਕੀਤਾ, ਉਸ ਨੂੰ ਭਾਰਤ ਲਿਆਂਦਾ ਜਾ ਰਿਹਾ ਤੇ ਇਸ ਤੋਂ ਪਹਿਲਾਂ ਪਰਿਵਾਰਕ ਮੈਂਬਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਅਨਮੋਲ ਬਿਸ਼ਨੋਈ ਦੀ ਜੋ ਸੁਰੱਖਿਆ ਉਸ ਨੂੰ ਯਕੀਨੀ ਬਣਾਇਆ ਜਾਵੇ, ਕਿਉਂਕਿ ਇੱਥੇ ਗੈਂਗਸਟਰਾਂ ਦੇ ਕਈ ਗਰੁੱਪ ਬਣੇ ਹੋਏ ਨੇ ਤੇ ਕਦੇ ਵੀ ਗੈਂਗਵਾਰ ਹੋ ਜਾਂਦੀ ਹੈ ਜਿਸ ਦੇ ਵਿੱਚ ਉਸ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ।